ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਆ ਸੰਦੀਪ ਸਿੰਘ ਖਰਲ। ਅੱਜ ਤੁਹਾਨੂੰ ਕਹਾਣੀ ਸੁਣਾਉਨੇ ਆ ਜੈਸਮੀਨ ਕੌਰ ਸੰਘਾ ਦੀ, ਜਿਹਨੂੰ ਕੈਟਾਮਾਈਨ ਕੁਈਨ ਵੀ ਕਿਹਾ ਜਾਂਦਾ। ਕੈਟਾਮਾਈਨ ਇੱਕ ਨਸ਼ਾ ਹੁੰਦਾ ਤੇ ਉਹਦੀ ਇਹ ਮਹਾਰਾਣੀ ਸੀਗੀ। ਦੱਸਿਆ ਜਾਂਦਾ ਵੀ ਜੈਸਮੀਨ ਸੰਘਾ ਦਾ ਜਿਹੜਾ ਪਰਿਵਾਰ ਹੈ ਉਹ ਪੰਜਾਬ ਦੇ ਜ਼ਿਲ੍ਹਾ ਕਪੂਰਥਲੇ ਦੇ ਨਾਲ ਸੰਬੰਧਿਤ ਹੈ ਤੇ ਸੰਨ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਇਹ ਪਰਿਵਾਰ ਜਿਹੜਾ ਇਹ ਇੰਗਲੈਂਡ ਚਲਾ ਗਿਆ ਸੀਗਾ। ਜੈਸਮੀਨ ਸੰਘਾ ਦਾ ਜਿਹੜਾ ਜਨਮ ਆ ਉਹ ਸੰਨ ਉੱਨੀ ਸੌ ਤਿਰਾਸੀ ਦੇ ਵਿੱਚ ਇੰਗਲੈਂਡ ਦੇ ਵਿੱਚ ਹੋਇਆ ਤੇ ਜਦੋਂ ਇਹਦੀ ਉਮਰ ਉੱਨੀ ਕੁ ਸਾਲ ਸੀਗੀ ਤੇ ਇਹ ਇਕੱਲੀ ਹੀ ਇੰਗਲੈਂਡ ਛੱਡ ਕੇ ਅਮਰੀਕਾ ਮੂਵ ਹੋ ਗਈ। ਹੁਣ ਉੱਨੀ ਵੀਹ ਸਾਲ ਦੀ ਉਮਰ 'ਚ ਜਦੋਂ ਇਹ ਅਮਰੀਕਾ ਚਲੀ ਜਾਂਦੀ ਆ, ਬਿਲਕੁਲ ਅੱਲ੍ਹੜ ਉਮਰ ਹੁੰਦੀ ਆ। ਇਹ ਉਮਰ ਉਹ ਹੁੰਦੀ ਆ ਜਦੋਂ ਖਾਸ ਤੌਰ ਦੇ ਉੱਤੇ ਸਾਨੂੰ ਇੱਕ ਗਾਈਡੈਂਸ ਦੀ, ਮਾਤਾ ਪਿਤਾ ਦੀ, ਭੈਣ ਭਰਾਵਾਂ ਦੀ, ਰਿਸ਼ਤੇਦਾਰਾਂ ਦੀ ਲੋੜ ਹੁੰਦੀ ਆ। ਬਸ ਇਸ ਉਮਰ ਦੇ ਵਿੱਚ ਜਦੋਂ ਜੈਸਮੀਨ ਸੰਘਾ ਅਮਰੀਕਾ ਪਹੁੰਚਦੀ ਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਬਈ ਜਿੱਦਾਂ ਇਸ ਵੇਲੇ ਨਸ਼ਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ, ਉੱਥੇ ਹੀ ਅਮਰੀਕਾ ਦੇ ਵਿੱਚ ਵੀ ਇਹ ਮਾਰੂ ਨਸ਼ਾ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਇਆ ਜਾਂਦਾ। ਹੁਣ ਇਹ ਹੌਲੀ ਹੌਲੀ ਜਿਹੜੀ ਵੀਹ ਸਾਲ ਦੀ ਕੁੜੀ ਜਿਹਦਾ ਨਾਂ ਜੈਸਮੀਨ ਸੰਘਾ, ਇਹ ਹੌਲੀ ਹੌਲੀ ਡਰੱਗਸ ਦੇ ਵਿੱਚ ਪੈ ਜਾਂਦੀ ਆ। ਥੋੜਾ ਜਿਹਾ ਸਿਆਣਪ ਕਰਦੀ ਆ, ਸਿਆਣੀ ਹੋਣ ਕਰਕੇ ਇਹ ਆਪ ਡਰੱਗ ਘੱਟ ਲੈਂਦੀ ਆ ਤੇ ਇਹਨੂੰ ਪਤਾ ਲੱਗਦਾ ਵੀ ਇਹਦੇ ਨਾਲ ਮੁਨਾਫਾ ਬੜਾ ਕਮਾਇਆ ਜਾ ਸਕਦਾ। ਹੌਲੀ ਹੌਲੀ ਇਹ ਲੜਕੀ ਜਿਹੜੀ ਆ ਇਹ ਡਰੱਗ ਡੀਲਿੰਗ ਦੇ ਵਿੱਚ ਆ ਜਾਂਦੀ ਆ ਤੇ ਇੰਨੀ ਮਕਬੂਲ ਹੋ ਜਾਂਦੀ ਆ ਅਮਰੀਕਾ ਦੇ ਵਿੱਚ ਵੀ ਇਹਨੂੰ ਕੈਟਾਮਾਈਨ ਕੁਈਨ ਕਿਹਾ ਜਾਂਦਾ। ਕੈਟਾਮਾਈਨ ਇੱਕ ਤਰ੍ਹਾਂ ਦਾ ਨਸ਼ਾ ਹੁੰਦਾ ਜਿਹੜੇ ਡਾਕਟਰਸ ਪ੍ਰਿਸਕ੍ਰਾਈਬ ਕਰਦੇ ਆ, ਇਹ ਪੇਨ ਕਿਲਰ ਵਾਂਗੂ ਹੁੰਦਾ। ਜਿੱਦਾਂ ਇੱਥੇ ਵੀ ਕਈ ਕਿਸਮ ਦੇ ਜਿਹੜੇ ਪੇਨ ਕਿਲਰ ਆ ਉਹ ਜਿਹੜੇ ਮੁੰਡੇ ਨਸ਼ਿਆਂ ਦੀ ਦਲਦਲ 'ਚ ਫਸੇ ਆ ਉਹਦਾ ਇਸਤੇਮਾਲ ਕਰਦੇ ਆ। ਸਮੇਂ ਦੇ ਦੌਰ ਦੇ ਨਾਲ ਜਿੱਥੇ ਇਹਨੇ ਬੇਸ਼ੁਮਾਰ ਪੈਸਾ ਕਮਾਇਆ, ਇਹਨੇ ਸ਼ੋਹਰਤ ਖੱਟੀ ਨਸ਼ੇੜੀਆਂ ਦੇ ਵਿੱਚ, ਉਸ ਸਰਕਲ ਦੇ ਵਿੱਚ, ਤੇ ਇਹਦੀ ਸ਼ੋਹਰਤ ਇਹਨੂੰ ਲੈ ਗਈ ਹਾਲੀਵੁੱਡ ਦੇ ਸਿਤਾਰਿਆਂ ਦੇ ਵਿੱਚ। ਜਦੋਂ ਹਾਲੀਵੁੱਡ ਦੇ ਸਿਤਾਰਿਆਂ ਦੇ ਵਿੱਚ ਇਹ ਪਹੁੰਚਦੀ ਹੈ ਤਾਂ ਹਾਲੀਵੁੱਡ ਦੇ ਕਈ ਸਿਤਾਰੇ ਜਿਹੜੇ ਇਸ ਦਲਦਲ 'ਚ ਫਸੇ ਹੋਏ ਸੀ ਉਹ ਇਹਦੇ ਸੰਪਰਕ 'ਚ ਆ ਜਾਂਦੇ ਆ। ਜਦੋਂ ਇਹਦੇ ਸੰਪਰਕ ਦੇ ਵਿੱਚ ਆਉਂਦੇ ਆ ਤਾਂ ਇਹ ਉਹਨਾਂ ਨੂੰ ਇਹ ਜਿਹੜਾ ਕੈਟਾਮਾਈਨ ਨਸ਼ਾ, ਜਿਹੜਾ ਇੱਕ ਮੈਡੀਕਲ ਦਵਾਈ ਆ, ਜਿਹੜੀ ਇੱਕ ਪੇਨ ਕਿਲਰ ਆ, ਇਹ ਉਹਨਾਂ ਨੂੰ ਸਪਲਾਈ ਕਰਨ ਲੱਗ ਪੈਂਦੀ ਆ। ਹੁਣ ਕਿਹਾ ਇਹ ਜਾਂਦੇ ਆ ਵੀ ਇਹ ਜਿਹੜਾ ਇੰਜੈਕਸ਼ਨ ਆ ਇਹ ਬਾਰਾਂ ਕੁ ਡਾਲਰ ਦਾ ਆਉਂਦਾ ਤੇ ਇੱਕ ਟੀਕਾ, ਇੱਕ ਵੇਲ ਜਿਹੜੀ ਹੁੰਦੀ ਆ, ਵਾਇਲ ਹੁੰਦੀ ਆ ਜਿਹੜੀ ਨਸ਼ੇ ਦੀ, ਇਹ ਜੈਸਮੀਨ ਦੋ ਹਜ਼ਾਰ ਡਾਲਰ ਦੀ ਵੇਚਦੀ ਹੁੰਦੀ ਸੀਗੀ, ਕਿਉਂਕਿ ਇਹਨੂੰ ਪਤਾ ਸੀਗਾ ਵੀ ਬੰਦਾ ਹੁਣ ਟੁੱਟਿਆ ਪਿਆ, ਇਹਨੂੰ ਤੋੜ ਪੈ ਰਹੀ ਆ, ਹੱਡ ਪੈਰ ਇਹਦੇ ਟੁੱਟਦੇ ਪਏ ਆ ਤੇ ਇਹਨੇ ਹੁਣ ਮੇਰੇ ਤੋਂ ਨਸ਼ਾ ਲੈਣਾ ਹੀ ਲੈਣਾ। ਬਾਰਾਂ ਕੁ ਡਾਲਰ ਦਾ ਉਹ ਇੰਜੈਕਸ਼ਨ ਖਰੀਦ ਕੇ ਇਹ ਦੋ ਹਜ਼ਾਰ ਡਾਲਰ ਦਾ ਜਿਹੜਾ ਵਾ ਉਹ ਅਗਾਂਹ ਵੇਚ ਦਿਆ ਕਰਦੀ ਸੀਗੀ।
ਹੁਣ ਇਸੇ ਦੌਰਾਨ ਅਮਰੀਕਾ ਦਾ ਇੱਕ ਹਾਲੀਵੁੱਡ ਦਾ ਜਿਹੜਾ ਵਾ ਸਿਤਾਰਾ ਇਹਦੇ ਸੰਪਰਕ 'ਚ ਆ ਜਾਂਦਾ, ਜਿਹਦਾ ਨਾਂ ਸੀਗਾ ਮੈਥਿਊ ਪੈਰੀ। ਇਹ ਜਿਹੜਾ ਮੈਥਿਊ ਪੈਰੀ ਸੀਗਾ, ਬੇਸਿਕਲੀ ਇਹ ਵੀ ਜੈਸਮੀਨ ਵਾਂਗੂ ਡੂਅਲ ਸਿਟੀਜ਼ਨਸ਼ਿਪ ਰੱਖਦਾ ਸੀਗਾ। ਜੈਸਮੀਨ ਕੋਲ ਵੀ ਬ੍ਰਿਟਿਸ਼ ਨਾਗਰਿਕਤਾ ਵੀ ਸੀਗੀ ਤੇ ਅਮਰੀਕਨ ਵੀ ਸੀ। ਇਸੇ ਤਰ੍ਹਾਂ ਮੈਥਿਊ ਪੈਰੀ ਕੋਲ ਵੀ ਜਿਹੜਾ ਵਾ ਉਹ ਕੈਨੇਡੀਅਨ ਨਾਗਰਿਕਤਾ ਵੀ ਸੀਗੀ ਤੇ ਅਮਰੀਕਨ ਵੀ ਸੀਗੀ। ਕਿਉਂਕਿ ਇਹ ਟੀਵੀ ਸ਼ੋਜ਼ ਕਰਦਾ ਸੀਗਾ, ਉੱਥੋਂ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦਾ ਸੀਗਾ, ਤਾਂ ਇਸੇ ਦੇ ਚੱਲਦਿਆਂ ਇਹਨੇ ਜਿਹੜਾ ਵਾ ਇਹ ਅਮਰੀਕਾ ਦੀ ਨਾਗਰਿਕਤਾ ਵੀ ਲਈ ਹੋਈ ਸੀ, ਕਿਉਂਕਿ ਇਹਦੇ ਜਿਹੜੇ ਪਿਤਾ ਸੀਗੇ ਉਹ ਅਮਰੀਕਨ ਸੀਗੇ ਤੇ ਇਹਦੀ ਮਾਂ ਜਿਹੜੀ ਆ ਉਹ ਕੈਨੇਡੀਅਨ ਸੀਗੀ। ਖੈਰ, ਜਦੋਂ ਮੈਥਿਊ ਪੈਰੀ ਵਰਗੇ ਹੋਰ ਕਈ ਅਦਾਕਾਰ ਜਿਹੜੇ ਹਾਲੀਵੁੱਡ ਦੇ ਵਿੱਚ ਕੰਮ ਕਰਦੇ ਸੀ ਇਹਦੇ ਸੰਪਰਕ 'ਚ ਆਉਣ ਲੱਗੇ, ਜਿਨ੍ਹਾਂ ਨੂੰ ਨਸ਼ੇ ਦੀ ਲਤ ਸੀਗੀ, ਤਾਂ ਇਹ ਉਹਨਾਂ ਨੂੰ ਨਸ਼ਾ ਜਿਹੜਾ ਸਪਲਾਈ ਕਰਨ ਲੱਗੀ। ਨਸ਼ਾ ਸਪਲਾਈ ਕਰਨ ਦੇ ਨਾਲ ਇਹ ਜਿਹੜੀ ਦੌਲਤ ਕਮਾਉਂਦੀ ਸੀਗੀ, ਇਹ ਅਕਸਰ ਹੀ ਸਾਲ ਦੇ ਵਿੱਚ ਇੱਕ ਵਾਰ ਘੁੰਮਣ ਫਿਰਨ ਲਈ ਵੱਖ-ਵੱਖ ਦੇਸ਼ਾਂ 'ਚ ਚਲੀ ਜਾਂਦੀ ਸੀ। ਉੱਥੋਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਜਿਹੜੀਆਂ ਉੱਥੋਂ ਦੀਆਂ ਤਸਵੀਰਾਂ ਇਹ ਖਿੱਚਦੀ ਸੀਗੀ ਜਾਂ ਉੱਥੇ ਜੋ ਕੁਝ ਇਹ ਘੁੰਮਦੀ ਫਿਰਦੀ ਸੀ, ਉਹ ਜਿਹੜਾ ਵਾ ਇਹ ਪਾਇਆ ਕਰਦੀ ਸੀ। ਜਦੋਂ ਇਹਦੇ ਮਹਿੰਗੇ ਕੱਪੜੇ, ਇਹਦੇ ਮਹਿੰਗੇ ਸ਼ੌਂਕ ਲੋਕ ਦੇਖਦੇ ਸੀਗੇ, ਤਾਂ ਉਹਨਾਂ ਦਾ ਦਿਲ ਵੀ ਕਰਦਾ ਸੀਗਾ ਵੀ ਇੰਸਟਾਗ੍ਰਾਮ ਦੇ ਉੱਤੇ ਜਾਂ ਹੋਰ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਇਹਨੂੰ ਫੋਲੋ ਕੀਤਾ ਜਾਏ, ਇਹਦੇ ਨਾਲ ਦੋਸਤੀ ਗੰਢੀ ਜਾਏ। ਦਰਅਸਲ ਜੈਸਮੀਨ ਇਹ ਸਭ ਕੁਝ ਇਸ ਕਰਕੇ ਕਰਦੀ ਸੀਗੀ ਤਾਂ ਜੋ ਇਹਦੇ ਤੱਕ ਛਣ ਪੁਣ ਕੇ ਇਹਦੇ ਗਾਹਕ ਪਹੁੰਚ ਜਾਣ, ਕਿਉਂਕਿ ਇਹਨੂੰ ਪਤਾ ਸੀਗਾ ਕਿ ਮੇਰਾ ਅਟਾਇਰ ਦੇਖ ਕੇ, ਮੇਰੇ ਕੱਪੜੇ ਦੇਖ ਕੇ, ਮੇਰਾ ਘੁੰਮਣ ਫਿਰਨ ਦਾ ਤੌਰ ਤਰੀਕਾ ਦੇਖ ਕੇ ਮੈਨੂੰ ਵੀ ਜਿਹੜਾ ਬੰਦਾ ਸੰਪਰਕ ਕਰੂਗਾ ਉਹ ਲਗਭਗ ਮੇਰੇ ਬਰਾਬਰ ਦਾ ਹੀ ਹੋਊਗਾ। ਔਰ ਇਹ ਆਪਣੀ ਚਾਲ ਦੇ ਵਿੱਚ ਕਾਮਯਾਬ ਵੀ ਹੁੰਦੀ ਸੀਗੀ। ਜਿਹੜੇ ਲੋਕ ਇਹਨੂੰ ਫਰੈਂਡ ਰਿਕੁਐਸਟ ਭੇਜਦੇ ਸੀਗੇ ਜਾਂ ਇਹਨੂੰ ਫੋਲੋ ਕਰਦੇ ਸੀ, ਉਹ ਵੀ ਇਹਦੇ ਵਾਂਗੂ ਜਿਹੜਾ ਵਾ ਉਹ ਮਿਲੀਅਨੇਅਰ, ਬਿਲੀਅਨੇਅਰ ਹੀ ਹੁੰਦੇ ਸੀਗੇ। ਤੇ ਜਦੋਂ ਉਹਨਾਂ ਦੇ ਨਾਲ ਇਹ ਮੁਲਾਕਾਤ ਕਰਦੀ ਸੀਗੀ ਤਾਂ ਉਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਇਹ ਤਾਂ ਬੰਦਾ ਪਹਿਲਾਂ ਹੀ ਨਸ਼ੇੜੀ ਆ, ਵੀ ਇਹ ਤਾਂ ਮੇਰਾ ਸ਼ਿਕਾਰ ਆ, ਤੇ ਉਹਨੂੰ ਮੁੜ ਕੇ ਇਹ ਨਸ਼ਾ ਵੇਚਣ ਲੱਗ ਪੈਂਦੀ ਸੀ। ਹੁਣ ਹੋਇਆ ਕੀ, ਇਹ ਜਿਹੜਾ ਮੈਥਿਊ ਪੈਰੀ ਜਿਹੜਾ ਪਹਿਲਾਂ ਹੀ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ, ਜਦੋਂ ਇਹਦਾ ਇਲਾਜ ਚੱਲ ਰਿਹਾ ਸੀਗਾ, ਹੁਣ ਹੈਰਾਨੀ ਦੀ ਗੱਲ ਦੇਖੋ, ਜਦੋਂ ਇਹਦਾ ਇਲਾਜ ਅਮਰੀਕਾ ਦੇ ਇੱਕ ਡਾਕਟਰ ਇਹਦਾ ਇਲਾਜ ਕਰ ਰਹੇ ਸੀ ਵੀ ਇਹਨੂੰ ਨਸ਼ੇ ਚੋਂ ਕੱਢਿਆ ਜਾਏ, ਤਾਂ ਇਹਦੀ ਹਾਲਤ ਬੜੀ ਖਰਾਬ ਹੋ ਜਾਂਦੀ ਹੁੰਦੀ ਸੀ, ਕਿਉਂਕਿ ਨਸ਼ਾ ਛੱਡਣ ਦੀ ਇਹ ਕੋਸ਼ਿਸ਼ ਕਰ ਰਿਹਾ ਸੀਗਾ। ਤਾਂ ਇਸੇ ਦੌਰਾਨ ਕੀ ਹੁੰਦਾ ਵਾ ਵੀ ਇਸ ਮੈਥਿਊ ਪੈਰੀ ਦੇ ਨਾਲ ਇੱਕ ਔਰਤ ਲਿਵ ਇਨ ਅਸਿਸਟੈਂਟ ਵਜੋਂ ਰਹਿ ਰਹੀ ਸੀ, ਭਾਵ ਕਿ ਉਹ ਸਦੀਵੀ, ਮਤਲਬ ਯਾਨੀ ਕਿ ਚੌਵੀ ਘੰਟੇ ਇਹਦੇ ਨਾਲ ਰਹਿੰਦੀ ਸੀਗੀ, ਇੱਕ ਨਰਸ ਦਾ ਕੰਮ ਵੀ ਕਰਦੀ ਸੀਗੀ ਤੇ ਬਾਕੀ ਇਹਦੀ ਦੇਖਭਾਲ ਵੀ ਕਰਦੀ ਸੀ। ਹੁਣ ਉਹ ਜਿਹੜੀ ਲੜਕੀ ਸੀਗੀ ਉਹ ਜੈਸਮੀਨ ਸੰਘਾ ਨੂੰ ਜਾਣਦੀ ਸੀ, ਕਿਉਂਕਿ ਜੈਸਮੀਨ ਜਿਹੜੀ ਆ ਇਹ ਵੀ ਹਾਲੀਵੁੱਡ ਦੇ ਵਿੱਚ ਹੀ ਰਹਿੰਦੀ ਸੀਗੀ, ਕੈਲੀਫੋਰਨੀਆ ਦੇ ਵਿੱਚ ਉਸੇ ਇਲਾਕੇ 'ਚ ਰਹਿੰਦੀ ਸੀ। ਰਹਿੰਦੀ ਵੀ ਉੱਥੇ ਸੀਗੀ ਜਿੱਥੇ ਅਮੀਰ ਲੋਕ ਰਹਿੰਦੇ ਆ, ਤਾਂ ਜੋ ਇਹ ਆਪਣਾ ਨਸ਼ੇ ਦਾ ਜਿਹੜਾ ਕਾਰੋਬਾਰ ਆ ਉਹ ਚਲਾ ਸਕੇ। ਇਸੇ ਦੌਰਾਨ ਉਹਦੀ ਜਿਹੜੀ ਲਿਵ ਇਨ ਅਸਿਸਟੈਂਟ ਸੀਗੀ ਮੈਥਿਊ ਪੈਰੀ ਦੀ, ਉਹ ਜਦੋਂ ਜੈਸਮੀਨ ਦੇ ਨਾਲ ਸੰਪਰਕ ਕਰਦੀ ਆ ਵੀ ਮੈਥਿਊ ਨੂੰ ਸਖਤ ਲੋੜ ਆ, ਤਾਂ ਇਹ ਕੁਝ ਡੋਜ਼ ਜਿਹੜੀ ਆ ਮੈਥਿਊ ਨੂੰ ਦੇ ਦਿੰਦੀ ਆ, ਜਿਹਦੇ ਬਦਲੇ ਇਹ ਮੋਟੀ ਰਕਮ ਵੀ ਵਸੂਲ ਕਰਦੀ ਆ।
ਹੁਣ ਹੁੰਦਾ ਕੀ ਆ, ਪਿਛਲੇ ਸਾਲ ਚੌਵੀ ਅਕਤੂਬਰ ਵੀਹ ਸੌ ਤੇਈ ਨੂੰ ਮੈਥਿਊ ਪੈਰੀ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਹੁਣ ਇੱਕ ਸੈਲੀਬ੍ਰਿਟੀ ਜਿਹਦੀ ਮੌਤ ਹੋ ਗਈ ਆ ਤਾਂ ਹੋ ਹੱਲਾ ਤਾਂ ਮਚਣਾ ਹੀ ਸੀ, ਰੌਲਾ ਤਾਂ ਪੈਣਾ ਸੁਭਾਵਕ ਸੀਗਾ। ਜਦੋਂ ਫਿਰ ਉਹਦਾ ਪੋਸਟਮਾਰਟਮ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਇਹਦੇ ਸਰੀਰ ਦੇ ਵਿੱਚੋਂ ਕੈਟਾਮਾਈਨ ਜਿਹੜਾ ਇਹ ਡਰੱਗ ਹੈ, ਇਹ ਪਾਈ ਗਈ ਆ। ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਆ, ਕਰਦਿਆਂ ਕਰਦਿਆਂ ਪੰਜ ਲੋਕ ਗ੍ਰਿਫਤਾਰ ਹੁੰਦੇ ਆ, ਜਿਹਦੇ ਵਿੱਚ ਉਹ ਲਿਵ ਇਨ ਅਸਿਸਟੈਂਟ ਵੀ ਹੁੰਦੀ ਆ, ਕੁਝ ਹੋਰ ਘਰ ਦੇ ਵਰਕਰ ਹੁੰਦੇ ਆ ਤੇ ਨਾਲ ਸੂਈ ਜਿਹੜੀ ਡਿੱਗਦੀ ਆ ਕੇ ਉਹ ਡਿੱਗਦੀ ਜੈਸਮੀਨ ਸੰਘਾ ਤੇ। ਫਿਲਹਾਲ ਇਹਨੂੰ ਗ੍ਰਿਫਤਾਰ ਪੁਲਿਸ ਨੇ ਹੁਣ ਕਰ ਲਿਆ। ਜਦੋਂ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਦੇ ਘਰ ਦੀ ਤਲਾਸ਼ੀ ਲਈ ਜਾਂਦੀ ਆ ਤਾਂ ਇਹਦੇ ਘਰ ਦੇ ਵਿੱਚੋਂ ਕੋਕੇਨ ਵੀ ਬਰਾਮਦ ਹੁੰਦਾ, ਕੈਟਾਮਾਈਨ ਦੇ ਇੰਜੈਕਸ਼ਨਸ ਬਰਾਮਦ ਹੁੰਦੇ ਆ ਤੇ ਕਈ ਹੋਰ ਨਸ਼ੇ ਦੀ ਸਮੱਗਰੀ ਜਿਹੜੀ ਆ ਬਰਾਮਦ ਹੁੰਦੀ ਆ। ਪੁਲਿਸ ਜਦੋਂ ਇਹਦੀ ਇਨਵੈਸਟੀਗੇਸ਼ਨ ਕਰਦੀ ਆ ਤਾਂ ਪਤਾ ਲੱਗਦਾ ਵੀ ਇਹ ਜਿਹੜੀ ਜੈਸਮੀਨ ਸੰਘਾ ਨਾਂ ਦੀ ਔਰਤ ਆ, ਇਹ ਲੜਕੀ ਆ ਜਿਹੜੀ, ਇਹ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਗ੍ਰਿਫਤਾਰ ਹੋਈ ਸੀ। ਜਦੋਂ ਇਹਦੀ ਪੂਰੀ ਡਿਟੇਲ ਕੱਢਦੇ ਆ ਤਾਂ ਪਤਾ ਲੱਗਦਾ ਹੈ ਵੀ ਇਹ ਮੈਡਮ ਹੋਣੀ ਇੱਕ ਲੱਖ ਅਮਰੀਕਨ ਡਾਲਰ ਦੇ ਬੌਂਡ ਦੇ ਉੱਤੇ ਬੇਲ ਤੇ ਬਾਹਰ ਆਈ ਸੀਗੀ। ਹੁਣ ਐਡੀ ਵੱਡੀ ਰਕਮ ਜਿਹੜੀ ਆ ਉਹ ਇਦਾਂ ਇਹ ਡਰੱਗ ਡੀਲਰ ਹੀ ਖਰਚ ਸਕਦੇ ਆ। ਆਮ ਬੰਦਾ ਜਿਹੜਾ ਕੋਈ ਸੱਚਾ ਫਸ ਜਾਵੇ, ਉਹ ਤੇ ਕਹੂਗਾ ਵੀ ਭਾਈ ਮੈਨੂੰ ਜੇਲ੍ਹ ਕੱਟਣੀ ਮਨਜ਼ੂਰ ਆ, ਮੈਂ ਇੱਕ ਲੱਖ ਡਾਲਰ ਅਮਰੀਕਨ ਡਾਲਰ ਕਿੱਥੋਂ ਲਿਆਵਾਂ ਜੇ ਜ਼ਮਾਨਤ ਕਰਾਉਣ ਵਾਸਤੇ। ਪਰ ਇਹਨੇ ਦੋ ਹਜ਼ਾਰ ਉੱਨੀ ਦੇ ਵਿੱਚ ਆਪਣੀ ਜ਼ਮਾਨਤ ਇੱਕ ਲੱਖ ਅਮਰੀਕਨ ਡਾਲਰ ਦੇ ਕੇ ਕਰਾਈ ਸੀਗੀ ਤੇ ਉਸ ਤੋਂ ਬਾਅਦ ਇਹਦਾ ਨਿਰੰਤਰ ਘੁੰਮਣਾ ਜਿਹੜਾ ਜਾਰੀ ਰਿਹਾ। ਕਦੀ ਮੈਕਸੀਕੋ ਜਾਂਦੀ ਸੀ, ਕਦੀ ਜਾਪਾਨ ਜਾਂਦੀ ਸੀ, ਵੱਖ-ਵੱਖ ਦੇਸ਼ਾਂ 'ਚ ਘੁੰਮਦੀ ਹੁੰਦੀ ਸੀ ਤੇ ਆਪਣੇ ਕਸਟਮਰਸ ਜਿਹੜੇ ਆ ਇਹ ਲੱਭਦੀ ਹੁੰਦੀ ਸੀ। ਹੁਣ ਜਿੱਥੇ ਇੱਕ ਪਾਸੇ ਜਿਹੜੇ ਪੰਜਾਬੀ ਆ ਜਾਂ ਭਾਰਤੀ ਲੋਕ ਆ, ਉਹ ਵਿਦੇਸ਼ਾਂ 'ਚ ਸਖਤ ਮਿਹਨਤ ਕਰਕੇ, ਕਰੜੀ ਮਿਹਨਤ ਕਰਕੇ ਆਪਣਾ ਨਾਂ ਬਣਾਉਂਦੇ ਆ, ਤੇ ਦੂਜੇ ਪਾਸੇ ਇਸ ਜੈਸਮੀਨ ਸੰਘਾ ਨੇ ਨਸ਼ਾ ਵੇਚ-ਵੇਚ ਕੇ ਜਿਹੜਾ ਪੈਸਾ ਕਮਾਇਆ, ਲੋਕਾਂ ਦੀ ਜਾਨ ਚਲੀ ਗਈ ਓਵਰਡੋਜ਼ ਦੇ ਨਾਲ, ਤੇ ਹੁਣ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਉੱਥੋਂ ਦੇ ਲੀਗਲ ਐਡਵਾਈਜ਼ਰਸ ਨੇ ਜਾਂ ਜਿਹੜੇ ਲੋਕ ਇਸ ਪੇਸ਼ੇ ਦੇ ਬਾਰੇ ਜਾਣਕਾਰੀ ਰੱਖਦੇ ਆ, ਕਾਨੂੰਨ ਦੀ ਜਾਣਕਾਰੀ ਰੱਖਦੇ ਆ, ਉਹ ਇਹ ਕਹਿ ਰਹੇ ਆ ਵੀ ਹੁਣ ਇਸ ਇਕਤਾਲੀ ਸਾਲਾ ਜੈਸਮੀਨ ਨੂੰ ਸਾਰੀ ਜ਼ਿੰਦਗੀ ਜਿਹੜਾ ਵਾ ਉਹ ਸਲਾਖਾਂ ਦੇ ਪਿੱਛੇ ਰਹਿਣਾ ਪਏਗਾ।
Subscribe to One India channel and never miss an update.